ਹਲਕਰ ਲੋਰ ਦੇ ਪਿੰਡ ਅੱਟਾ ਜੋ ਕਿ ਥਾਣਾ ਗੁਰਾਇਆਂ ਦੇ ਅਧੀਨ ਪੈਂਦਾ ਹੈ ਇਥੋਂ ਦੀ ਇੱਕ ਵੀਡੀਓ ਕੱਲੋ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ ਜਿਸ ਵਿੱਚ ਇੱਕ ਗ੍ਰਾਂthi ਸਿੰਘ ਵੱਲੋਂ 30 ਦੇ ਤਿਉਹਾਰ ਦੀ ਅਰਦਾਸ ਕੀਤੀ ਗਈ ਸੀ ਐਸੇ ਗੱਲ ਦਾ ਨੋਟਿਸ ਲੈਂਦੇ ਹੋਏ ਸਖਿਜ ਜਿੱਥੇ ਬੰਦੀਆਂ ਵੱਲੋਂ ਅੱਜ ਪਿੰਡ ਅੱਟੇ ਪਹੁੰਚ ਕੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਇਸ ਮੌਕੇ ਤੇ ਦਮਦਮੀ ਟਕਸਾਲ ਦੇ ਸਿੰਘ ਗਿਆਨੀ ਬਲਕਾਰ ਸਿੰਘ ਨੇ ਕਿਹਾ ਕਿ ਗ੍ਰਾਂthi ਸਿੰਘ ਨੇ ਸੰਗਤਾਂ ਨੂੰ ਮਨਮਤ ਤੋਂ ਰੁਕਣਾ ਹੁੰਦਾ ਹੈ ਪਰ ਇੱਥੇ ਲੱਜਰਪੁਰੇ ਦੀ ਅਰਦਾਸ ਸੀ ਗ੍ਰਾਂਤੀ ਸਿੰਘ ਵੱਲੋਂ ਕੀਤੀ ਗਈ ਹੈ ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਨੇ ਕਿਹਾ ਕਿ ਪਿੰਡ ਦੀ ਪੰਚਾਇਤ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਹੈ ਜਿਨ੍ਹਾਂ ਨੇ ਮੰਨਿਆ ਹੈ ਕਿ ਅਜਿਹੀ ਕੋਤਾਹੀ ਮੁੜ ਕੇ ਪਿੰਡ ਵਿੱਚ ਨਹੀਂ ਹੋਵੇਗੀ। ਗ੍ਰਾਂਤੀ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇਖੇ ਪੇਸ਼ ਹੋ ਕੇ ਆਪਣੀ ਕੀਤੀ ਭੂਲ ਬਖਸ਼ਾਉਣਗੇ। ਦਸ਼ਮੇਸ਼ ਤਰਨਾ ਦਲ ਦੇ ਸਤੀਸ਼ ਸਿੰਘ ਫਗਵਾੜਾ ਨੇ ਕਿਹਾ ਕਿ ਪਿੰਡ ਵਿੱਚ ਤੀਆਂ ਦੇ ਨਾਮ ਤੇ ਕੀਤੀ ਜਾਂਦੀ ਮਨਵਤ ਵਿੱਚ ਅਰਦਾਸ ਕਰਕੇ ਸਿੱਖੀ ਸਿਧਾਂਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਸ ਕਾਰਨ ਸਖ ਸੰਗਤਾਂ ਵਿੱਚ ਭਾਰੀ ਰੋਸ ਹੈ। ਗਰਾਂਤੀ ਸਿੰਘ ਨੇ ਪੰਚਾਇਤ ਵਿੱਚ ਆਪਣੀ ਕੀਤੀ ਗਲਤੀ ਦੀ ਤੋਬਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਆਸ ਹੈ ਕਿ ਬਾਕੀ ਸੰਗਤਾਂ ਵੀ ਇਸ ਤੋਂ ਸੇਧ ਲੈਣ ਗਿਆ। ਇਸ ਮੌਕੇ ਤੇ ਸਤਕਾਰ ਕਮੇਟੀ ਦੇ ਰਵਿੰਦਰ ਸਿੰਘ ਜੀ ਡਾਂਡਾ, ਦਸ਼ਮੇਸ਼ ਤਾਰਨਾਦਾਲ ਦੇ ਸੀਤ ਸਿੰਘ ਪਗਵੜਾ ਤੋਂ ਇਲਾਵਾ ਇਲਾਕੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਹੁਣ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਖਤੇ ਦਾਸ ਵਿਗਿਆਨੀ ਬਲਕਾਰ ਸਿੰਘ ਵਿਦਿਆਰਥੀ ਦੰਦਮਿੰਟਕਸਾਲ ਅੱਜ ਪਹੁੰਚੇ ਜੀ ਪਿੰਡ ਅਟਾ ਵਿਖੇ ਜਿੱਥੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ। ਜੋ ਗੁਰਦਾਰਾ ਅਰਦਾਸ ਮਹਾਰਾਜਿਆਂ ਦੇ ਗ੍ਰੰਥੀ ਸਾਹਿਬ ਨੇ ਲਾਗੇ ਜੰਜ ਘਾਰੇ ਤੇ ਜੰਜ ਘਾਰੇ ਦੇ ਵਿੱਚ ਖੜਕੇ ਛੋਟੀਆਂ ਬੇੜੀਆਂ ਕਹ ਲੋ ਜਾਂ ਬੀਬੀਆਂ ਭੈਣਾਂ ਕਹ ਲੋ ਤੀਆਂ ਦਾ ਤਿਉਹਾਰ ਮਨਾ ਰਹੀਆਂ ਸੀ ਉੱਥੇ ਅੰਦਰ ਅਰਦਾਸ ਕੀਤੀ ਤੇ ਇਹ ਵੀਡੀਓ ਜੋ ਸਾਡੇ ਕੋਲ ਪਹੁੰਚੀ ਤੇ ਇਸ ਗੱਲ ਦਾ ਸਾਨੂੰ ਬੜਾ ਦੁੱਖ ਲੱਗਾ ਕਿ ਯਾਰ ਇੱਕ ਗ੍ਰੰਥੀ ਸਾਹਿਬ ਤੋਂ ਲੋਕਾਂ ਨੇ ਸ਼ੇਧ ਲੈਣੀ ਹੁੰਦੀ ਆ ਤੇ ਗ੍ਰੰਥੀ ਸਾਹਿਬ ਹੀ ਲਕਚਰ ਪੁਣੀ ਦੀ ਅਦਾ ਕਰੇ ਤੇ ਗੱਲ ਸ਼ੋਭਦੀ ਨਹੀਂ ਉਹਦੇ ਤਹਿਤ ਇੱਥੇ ਆਏ ਹੈ ਸਾਡੇ ਸਤਕਾਰਯੋਗ ਸਰਪੰਚ ਸਾਹਿਬ ਮਹੰਤ ਕਮਲੋ ਗਰੀ ਜੀ ਕਮਲ ਕੁਮਾਰ ਜੀ ਇਹਨਾਂ ਨੇ ਮੌਕੇ ਦੇ ਸਰਪੰਚਾਂ ਨੇ ਵਿਸ਼ਵਾਸ ਦਵਾਇਆ ਪਿੰਡ ਦੀ ਪੰਚਾਇਤ ਨੇ ਔਰ ਸਾਰੀ ਸੰਗਤ ਨੇ ਵਿਸ਼ਵਾਸ ਦਵਾਇਆ ਵਾ ਕਿ ਗਾਹ ਤੋਂ ਕਦੀ ਵੀ ਇਦਾਂ ਦੀ ਕਟਾਈ ਨਹੀਂ ਹੋਏਗੀ ਸਾਡੇ ਨਾਲ ਪਹੁੰਚੇ ਆ ਸਤਿਕਾਰ ਕਮੇਟੀ ਦੇ ਸਰਦਾਰ ਰਵਿੰਦਰ ਸਿੰਘ ਜੀ ਟੰਡਾ ਤੋਂ ਸਰੋਣੀ ਪੰਥਕ ਕਾਲੀ ਦਸ਼ਮੇਸ਼ਰ ਨਾਲ ਦਲ ਦੇ ਜਹਦਦਾਰ ਛਤੀਸ਼ ਸਿੰਘ ਜੀ ਫਗਵਾੜਾ ਤੋਂ ਪਹੁੰਚੇ ਆ ਤੇ ਹੋਰ ਵੀ ਜਿੰਨੀ ਵੀ ਇੱਥੇ ਪਿੰਡ ਦੀ ਪੰਚਾਇਤ ਜਾਂ ਸੰਗਤ ਪਹੁੰਚੀ ਆ ਸਾਰਿਆਂ ਦਾ ਧੰਨਵਾਦ ਆ ਤੇ ਗ੍ਰੰਥੀ ਸਾਹਿਬ ਨੂੰ ਪਿੰਡ ਦੀ ਹਾਇਦੀ ਦੇ ਵਿੱਚ ਪੰਚਾਇਤ ਦੀ ਹਾਇਦੀ ਦੇ ਵਿੱਚ ਸੰਗਤ ਦੀ ਹਾਇਦੀ ਦੇ ਵਿੱਚ 5 ਦਿਨ ਦਾ ਸਮਾਂ ਦੇ ਕੇ ਤਾਲਤਾ ਸਰਵਖੇ ਪੇਸ਼ ਹੋਣ ਦੀ ਇਹ ਬੇਨਤੀ ਕੀਤੀ ਆ ਤੇ ਉਹਨਾਂ ਨੇ ਕਿਹਾ ਜੀ ਠੀਕ ਆ ਜੀ ਉੱਥੇ ਖੜਾ ਪ੍ਰਸ਼ਾਦੀ ਦੇਖਰਾ ਕੇ ਤੇ ਆਪਣੀ ਗਲਤੀ ਮੰਨ ਕੇ ਗਾਂ ਕਦੀ ਇਦਾਂ ਦੀ ਗਲਤੀ ਨਹੀਂ ਹੋਊਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਅਸਤੀ ਸਿੰਘ ਖਾਲਸਾ ਜ਼ਿਲ੍ਹਾ ਜਥੇਦਾਰ ਦਸ਼ਮੀਸ਼ ਤਨੰਦਰ ਇੱਕ ਬੜੀ ਵੀਡੀਓ ਵਾਇਰਲ ਹੋਈ ਸੀ ਥੋੜੇ ਦਿਨ ਪਹਿਲਾਂ ਜਿੱਥੇ ਕਿ ਪਿੰਡ ਅੱਟਾ ਦੇ ਵਿੱਚ ਇੱਕ ਤੀਆਂ ਦਾ ਤਿਉਹਾਰ ਮਨਾਇਆ ਗਿਆ ਤੀਹਾਂ ਦਾ ਤਿਹਾਰ ਮਨਾਉਂਦੇ ਆ ਮਨਮਤੀਆਂ ਬਹੁਤ ਸਾਲਾਂ ਤੋਂ ਚੱਲ ਰਹੀਆਂ ਆ ਕਰੀ ਜਾਣ ਸਾਨੂੰ ਉਹਨਾਂ ਕੋਈ ਇਤਰਾਜ਼ ਨਹੀਂ ਲੇਕਿਨ ਉਹ ਮਨਮਤੀਆਂ ਦੇ ਵਿੱਚ ਇੱਕ ਮਨਮਤੀ ਹੋਰ ਜੋੜਨ ਦੀ ਕੋਸ਼ਿਸ਼ ਕੀਤੀ ਗਈ ਆ ਆਪਣੇ ਗੁਰਦੁਆਰੇ ਦੇ ਭਾਈ ਸਾਹਿਬ ਵੱਲੋਂ ਅਰਦਾਸ ਕਰਕੇ ਜਿਹੜੀ ਕਿ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਉਹਦਾ ਸਾਰੀ ਸਿੰਘ ਸੰਗਤ ਨੇ ਨੋਟਿਸ ਲਿਆ ਤੇ ਅੱਜ 29 ਤਰੀਕ ਅਸੀਂ ਪਿੰਡ ਅਟਾ ਵਿੱਚ ਪਹੁੰਚੇ ਆ ਜਿੱਥੇ ਕਿ ਭਾਈ ਸਾਹਿਬ ਨੇ ਆਪਣੀ ਗਲਤੀ ਮੰਨੀ ਆ ਕਿ ਮੇਰੀ ਕੋਲ ਬਹੁਤ ਵੱਡੀ ਗਲਤੀ ਹੋਈ ਆ ਇਹ ਗਲਤੀ ਹੋਣੀ ਨਹੀਂ ਸੀ ਚਾਹੀਦੀ ਉਹਨਾਂ ਨੂੰ ਜੋ ਗੁਰਮਰਿਆਦਾ ਦੇ ਅਨੁਸਾਰ ਅਸੀਂ ਉਹਨੂੰ ਸਜ਼ਾ ਲਾਈ ਆ ਤੇ ਹਫ਼ਤੇ ਦੇ ਵਿੱਚ ਉਹ ਅਕਾਲ ਤਖਤ ਤੇ ਪੇਸ਼ ਹੋਣਗੇ ਜੋ ਸਜ਼ਾ ਨੂੰ ਇੱਥੇ ਲਾਈ ਆ ਗੁਰੂ ਘਰ ਦੀ ਸੇਵਾ ਕਰਨਗੇ ਜੋੜੇ ਜੋੜਾਂ ਦੀ ਸਫਾਈ ਕਰਨਗੇ ਉਹ ਉਹਨਾਂ ਨੇ ਮੰਨਿਆ ਪਿੰਡ ਦੀ ਪੰਚਾਇਤ ਦੇ ਵਿੱਚ ਤੇ ਅੱਗੇ ਤੋਂ ਇਹੋ ਜੀਆਂ ਗੱਲਾਂ ਕਰਨ ਤੋਂ ਤੋਅਵਾ ਕੀਤੀ ਆ ਉਮੀਦ ਕਰਦਾ ਕਿ ਇਸ ਗੱਲ ਤੋਂ ਬਾਕੀ ਲੋਕ ਵੀ ਸੇਧ ਲੈਣਗੇ ਜਿਹੜੀਆਂ ਤੁਸੀਂ ਇਤਿਹਾਰ ਮਨਾਉਨੇ ਆ ਜਿਹੜੇ ਕਿ ਮੁਗਲਾਂ ਦੇ ਟਾਈਮ ਤੇ ਚੱਲੇ ਆ ਰਹੇ ਨਹੀਂ ਛੱਡਣੇ ਬਣਾਈ ਜੋ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਗੁਰੂ ਘਰ ਨੂੰ ਉਸ ਤੋਂ ਵੱਖ ਰੱਖੋ ਇਹੀ ਬੇਨਤੀਆਂ ਕਰਦਾ ਮੈਂ ਖਾਬទੁਖੇ ਮਾ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਸਾਡੇ ਪਿੰਡ ਅਟਾ ਦੇ ਵਿੱਚ ਗਿਆਨੀ ਜੀ ਨੇ ਅਰਦਾਸ ਕੀਤੀ ਸੀ ਤੀਆਂ ਦੇ ਪ੍ਰੋਗਰਾਮ ਤੇ ਜਿਹੜੀ ਉਹਨਾਂ ਨੂੰ ਨਹੀਂ ਸੀ ਕਰਨੀ ਚਾਹੀਦੀ ਉਹਨਾਂ ਦੀ ਗਲਤੀ ਸੀ ਉਹਨਾਂ ਨੇ ਆਪਣੀ ਗਲਤੀ ਦੀ ਮਾਫੀ ਮੰਗ ਲਈ ਪੰਚਾਇਤ ਕੋਲੋਂ ਪਿੰਡ ਕੋਲੋਂ ਖਾਲਸਾ ਜੀ ਕੋ ਸਾਰਿਆਂ ਕੋ ਮਾਫੀ ਮੰਗ ਲਈ ਆ ਔਰ ਗਿਆਨੀ ਜੀ ਨੇ ਔਰ ਮੈਂ ਵੀ ਇਹ ਵਿਸ਼ਵਾਸ ਦਿਵਾਉਣਾ ਵੀ ਅੱਗੇ ਤੋਂ ਕੋਈ ਇਦਾਂ ਦੀ ਗਲਤੀ ਨਹੀਂ ਹੋਊਗੀ ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ